ਜ਼ਿਲ੍ਹੇ ਅੰਮ੍ਰਿਤਸਰ ਦੇ ਅੰਦਰ ਸਵੇਰ ਤੋਂ ਹੀ ਲਗਾਤਾਰ ਬਾਰਿਸ਼ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਇਸ ਬਾਰਿਸ਼ ਦੇ ਕਰਕੇ ਜਿੱਥੇ ਲੋਕਾਂ ਨੂੰ ਭਾਰੀ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਇਸ ਬਾਰਿਸ਼ ਦੇ ਚਲਦੇ ਕਿਸਾਨਾਂ ਦੇ ਚਿਹਰੇ ਤੇ ਵੀ ਰੌਣਕ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇਸ ਬਾਰਿਸ਼ ਦੇ ਚਲਦੇ ਖੇਤਾਂ ਵਿੱਚ ਝੋਨੇ ਦੀ ਫਸਲ ਨੂੰ ਇਸ ਬਾਰਿਸ਼ ਦਾ ਬਹੁਤ ਜ਼ਿਆਦਾ ਫਾਇਦਾ ਹੋਵੇਗਾ, ਜਿਸ ਦੇ ਚਲਦੇ ਕਿਸਾਨ ਖੁਸ਼ ਨਜ਼ਰ ਆ ਰਹੇ ਹਨ। ਉੱਥੇ ਹੀ ਇਸ ਬਾਰਿਸ਼ ਦੇ ਕਰਕੇ ਜੀਵ ਜੰਤੂਆਂ ਨੂੰ ਵੀ ਗਰਮੀ ਤੋਂ ਰਾਹਤ ਮਿਲੇਗੀ।
ਮੰਨਦਾ ਜੀ, ਇਹ ਤੇ ਜਿਵੇਂ ਘਿਓ ਵਾਂਗੂ ਲੱਗੂ ਫਸਲਾਂ ਨੂੰ ਤੇ ਨਾਲੇ ਗਰਮੀ ਤੋਂ ਰਾਹਤ ਮਿਲੀ ਆ।
ਕਿੰਨੇ ਦਿਨਾਂ ਤੋਂ ਬਾਅਦ ਮੀਂਹ ਪਿਆ ਹੈ?
ਇਹ ਮੀਂਹ ਤਕਰੀਬਨ ਆਪਣੇ ਤੇ ਮਹੀਨਾ ਹੀ ਹੋ ਗਿਆ ਸੀ ਪਏ ਨੂੰ, ਮਹੀਨੇ ਡੇਢ ਮਹੀਨੇ ਬਾਅਦ ਮੀਂਹ ਪਿਆ ਹੈ।
ਕਿਸਾਨਾਂ ਲਈ ਕਿੰਨਾ ਕੁ ਫਾਇਦੇਮੰਦ ਹੋਏਗਾ ਮੀਂਹ ਇਹ?
ਇਹ ਤੇ ਹੁਣ ਤੇ ਬਹੁਤ ਫਾਇਦੇਮੰਦ ਆ, ਜੇ ਹੁਣ ਵੱਧ ਨਾ ਪਵੇ ਤੇ।
ਬਹੁਤ ਲਾਹੇਵੰਦ ਹੈ ਜੀ। ਗਰਮੀ ਨੇ ਬਹੁਤ ਜ਼ਿਆਦਾ ਨਾਸ ਕੀਤਾ ਹੈ ਲੋਕਾਂ ਦਾ ਤੇ ਇਹ ਵੀ ਗਰਮੀ ਤੋਂ ਰਾਹਤ ਮਿਲੇਗੀ, ਫਸਲਵਾੜੀ ਵੀ ਚੰਗਾ ਹੋਊ ਜੇ ਸੁਭਾਵਨਾ ਨਾਲ ਹਿਸਾਬ ਦੇ ਨਾਲ ਪਏ ਬਾਰਿਸ਼। ਬਾਰਿਸ਼ ਬਹੁਤ ਲਾਹੇਵੰਦ ਹੈ, ਬਾਰਿਸ਼ ਤੋਂ ਬਗੈਰ ਤਾਂ ਬਹੁਤ ਬੁਰਾ ਹਾਲ ਹੈ, ਜੀਵ ਜੰਤ ਦਾ ਵੀ ਬਹੁਤ ਬੁਰਾ ਹਾਲ ਹੈ।
ਦਵਾਈਆਂ ਦਾ ਛਿੜਕਾਅ ਕਰਨਾ ਪੈਂਦਾ ਵੱਡਾ, ਕਿੰਨਾ ਕੁ ਬਚਾਅ ਹੋਊਗਾ?
ਘੱਟ ਕਰਨਾ ਪਊਗਾ ਜੀ, ਬਹੁਤ ਫਰਕ ਪੈ ਜਾਏਗਾ। ਤੇ 10 ਦਿਨ ਵੀ ਬਾਰਿਸ਼ ਪੈ ਗਈ, 10 ਦਿਨਾਂ ਦੇ ਵਿੱਚ ਬਹੁਤ ਰਾਹਤ ਮਿਲ ਜੇਗੀ, ਲੱਖਾਂ ਕਰੋੜਾਂ ਦੀ ਮਿਲ ਜਾਏਗੀ। ਟਾਈਮ ਕੋਈ ਪਰੇਸ਼ਾਨੀ ਨਹੀਂ, ਨਿਮਾਣਾਂ ਨੂੰ ਪਰੇਸ਼ਾਨੀ ਆਏਗੀ, ਬਾਕੀ ਕਿਸੇ ਨੂੰ ਪਰੇਸ਼ਾਨੀ ਨਹੀਂ। ਕਿਸਾਨਾਂ ਦੀ ਬਹੁਤ ਲਾਹੇਵੰਦ ਆ ਜੀ, ਜਿਹੜੇ ਬੰਦਿਆਂ ਦੀ ਨਿਮਾਣ ਜ਼ਮੀਨ ਆ ਉਹਨਾਂ ਦਾ ਨੁਕਸਾਨ ਆ, ਉੱਚੇ ਵਾਲਿਆਂ ਨੂੰ ਕੋਈ ਫਰਕ ਨਹੀਂ।